ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੂੰ ਪੁਲਿਸ ਪ੍ਰਸ਼ਾਸਨ ਨੇ ਅੱਜ ਡੱਕ ਲਿਆ ਹੈ ਤੇ ਦੱਸ ਦਈਏ ਕਿ ਉੱਥੇ ਹੀ ਤਸਵੀਰਾਂ ਸਾਹਮਣੇ ਆ ਰਹੀਆਂ ਏ ਤੇ ਜਿਸ ਦੇ ਵਿੱਚ ਪੁਲਿਸ ਥਾਣੇ ਦੇ ਅੱਗੇ ਜਿਹੜਾ ਕਿ ਕੁਝ ਆਗੂਆਂ ਦੇ ਵੱਲੋਂ ਅੱਜ ਜਿਹੜਾ ਕਿ ਉਹਨਾਂ ਨੂੰ ਰੋਕ ਲਿਆ ਗਿਆ। ਇੱਕ ਵੱਡਾ ਮਾਰਚ ਹੋਣ ਜਾ ਰਿਹਾ ਸੀ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਅੱਜ ਕੁਝ ਸਿੱਖ ਜਥੇਬੰਦੀਆਂ ਨੂੰ ਰੋਕਿਆ ਗਿਆ ਤੇ ਉੱਥੇ ਹੀ ਇਸ ਪ੍ਰਦਰਸ਼ਨ ਦੌਰਾਨ ਇਹ ਸਿੱਧੀਆਂ ਤਸਵੀਰਾਂ ਪਹਿਲਾਂ ਸਾਹਮਣੇ ਆ ਰਹੀਆਂ ਨੇ ਤੇ ਜਿਸ ਤੋਂ ਪਹਿਲਾਂ ਹੀ ਕੁਝ ਸਿੱਖ ਆਗੂਆਂ ਨੂੰ ਡੱਕਿਆ ਗਿਆ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੂੰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਿ ਭਾਰਤ ਦੇ ਗਣਤੰਤਰ ਦਿਵਸ ਛੱਬੀ ਜਨਵਰੀ ਦੇ ਵਿਰੋਧ ਅੱਜ ਗੁਰਦਾਸਪੁਰ 'ਚ ਕੀਤੇ ਜਾ ਰਹੇ ਮਾਰਚ 'ਚੋਂ ਜਾਣ ਤੋਂ ਪਹਿਲਾਂ ਕਈ ਆਗੂਆਂ ਨੂੰ ਰੋਕ ਲਿਆ ਗਿਆ ਤੇ ਕੁਝ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹਰਪਾਲ ਸਿੰਘ ਬਲੇਰ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਉੱਥੇ ਹੀ ਮੁੜ ਤੋਂ ਸਰਕਾਰ ਦੇ ਖਿਲਾਫ ਭੜਾਸ ਕੱਢੀ ਜਾ ਰਹੀ।
ਜੋ ਨਸਲਕੁਸ਼ੀ ਸਾਡੀ ਉੱਨੀ ਸੌ ਚੁਰਾਸੀ ਚ ਕੀਤੀ ਹੈ, ਉਹਦੇ ਤੋਂ ਕਿਤੇ ਵੱਧ ਕੇ ਅੱਜ ਇਹ ਹੁਕਮਰਾਨ ਸਾਡੇ ਤੇ ਕਰ ਰਿਹਾ ਹੈ ਔਰ ਇਹਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਵੀ ਰਲਿਆ ਹੈ। ਇਹਨਾਂ ਨੇ ਸਿੱਧੇ ਤੌਰ ਤੇ ਸਾਨੂੰ ਗੁਲਾਮੀ ਦਾ ਅਹਿਸਾਸ ਹੀ ਨਹੀਂ ਕਰਾਇਆ, ਸਾਨੂੰ ਇਹ ਦੱਸ ਦਿੱਤਾ ਹੈ ਕਿ ਸਿੱਖ ਕੌਮ ਪੂਰੀ ਤਰ੍ਹਾਂ ਗੁਲਾਮ ਹੈ ਔਰ ਜਿਹੜੀ ਕੌਮ ਗੁਲਾਮ ਹੁੰਦੀ ਹੈ, ਉਹ ਪਿੰਜਰਾ ਤੋੜਨ ਵਾਸਤੇ ਆਪਣੀਆਂ ਲੱਤਾਂ ਬਾਹਾਂ ਮਾਰਦੀ ਹੈ ਤੇ ਜਦ ਤੱਕ ਪਿੰਜਰਾ ਨਹੀਂ ਟੁੱਟਦਾ, ਉਹ ਜਾਂ ਤਾਂ ਉਹ ਬੰਦਾ ਮਰ ਜੂਗਾ ਤੇ ਜਾਂ ਪਿੰਜਰਾ ਤੋੜ ਦੂਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀਆਂ ਹਮਖਿਆਲੀ ਜਥੇਬੰਦੀਆਂ ਦਲ ਖਾਲਸਾ ਤੇ ਭਾਈ ਜਸਬੀਰ ਸਿੰਘ ਪੰਥਕ ਦਲ ਰੋਡੇ ਸਾਹਿਬ ਦਾ ਤੇ ਨਾਲ ਬਠਿੰਡਾ ਸਾਹਿਬ, ਜਿੰਨੀਆਂ ਵੀ ਸਾਡੀਆਂ ਹਮਖਿਆਲੀ ਜਥੇਬੰਦੀਆਂ ਏ, ਗੁਰੂ ਨਾਨਕ ਲੇਵਾ ਸੰਗਤ ਹੈ, ਉਹ ਪਿੰਜਰਾ ਤੋੜਨ ਦਾ ਯਤਨ ਕਰੂਗੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਕੌਮ ਹੈ, ਕਿੰਨਾ ਕੁ ਗੁਲਾਮ ਰਹਿ ਸਕਦੀ ਹੈ? ਜਿਹੜੇ ਨੌ ਸੌ ਸਾਲ ਗੁਲਾਮ ਰਹੇ ਆ, ਉਹਨਾਂ ਨੇ ਅੱਜ ਸਾਡੇ ਤੇ ਭਾਜੀਆਂ ਚਾੜੀਆਂ ਐ। ਅਸੀਂ ਤਿਰਾਸੀ ਪਰਸੈਂਟ ਕੁਰਬਾਨੀਆਂ ਦੇ ਕੇ ਵੀ ਅੱਜ ਗੁਲਾਮੀ ਦਾ ਅਹਿਸਾਸ ਕਰਦੇ ਆ। ਸੋ ਮੈਂ ਇੱਥੇ ਅੱਜ ਅੱਜ ਜਿਹੜਾ ਗੁਰਦਾਸਪੁਰ ਦੀ ਧਰਤੀ ਤੇ ਅਸੀਂ ਚੌਂਕ 'ਚ ਖੜੇ ਆ, ਸਾਨੂੰ ਜਿੱਥੇ ਸਾਡਾ ਮਿਥਿਆ ਨਿਸ਼ਾਨਾ ਹੈ, ਉੱਥੇ ਅੱਜ ਗਵਰਨਮੈਂਟ ਨੇ ਨਹੀਂ ਜਾਣ ਦਿੱਤਾ। ਸੋ ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ, ਭਗਵੰਤ ਮਾਨ, ਸਾਲ ਦੋ ਰਹਿ ਗਏ ਆ, ਦੋ ਸਾਲਾਂ ਦੇ ਵਿੱਚ ਤੂੰ ਕੀ ਕਰ ਸਕਦਾ ਹੈ? ਪੰਜਾਬ ਦੇ ਵਿੱਚ ਤੂੰ ਕਿਹਾ ਸੀ ਕਿ ਇਹਨਾਂ ਲੋਕਾਂ ਨੂੰ ਜਹਾਜ਼ ਤੇ ਬੈਠਿਆਂ ਨੂੰ, ਧਰਨਿਆਂ ਤੇ ਬੈਠੇ ਲੋਕ ਨਹੀਂ ਦਿਸਦੇ। ਅੱਜ ਤੈਨੂੰ ਜਗਜੀਤ ਸਿੰਘ ਡੱਲੇਵਾਲ ਦਿਸਦਾ ਹੈ? ਅੱਜ ਤੂੰ ਦੱਸੋ ਕਿਹੜਾ ਬੰਦਾ ਜੋ ਨਸਲਕੁਸ਼ੀ ਸਾਡੀ ਉੱਨੀ ਸੌ ਚੁਰਾਸੀ ਚ ਕੀਤੀ ਹੈ, ਉਹਦੇ ਤੋਂ ਕਿਤੇ ਵੱਧ ਕੇ ਅੱਜ ਇਹ ਹੁਕਮਰਾਨ ਸਾਡੇ ਤੇ ਕਰ ਰਿਹਾ ਹੈ ਔਰ ਇਹਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਵੀ ਰਲਿਆ ਹੈ। ਇਹਨਾਂ ਨੇ ਸਿੱਧੇ ਤੌਰ ਤੇ ਸਾਨੂੰ ਗੁਲਾਮੀ ਦਾ ਅਹਿਸਾਸ ਹੀ ਨਹੀਂ ਕਰਾਇਆ, ਸਾਨੂੰ ਇਹ ਦੱਸ ਦਿੱਤਾ ਹੈ ਕਿ ਸਿੱਖ ਕੌਮ ਪੂਰੀ ਤਰ੍ਹਾਂ ਗੁਲਾਮ ਹੈ ਔਰ ਜਿਹੜੀ ਕੌਮ ਗੁਲਾਮ ਹੁੰਦੀ ਹੈ, ਉਹ ਪਿੰਜਰਾ ਤੋੜਨ ਵਾਸਤੇ ਆਪਣੀਆਂ ਲੱਤਾਂ ਬਾਹਾਂ ਮਾਰਦੀ ਹੈ ਤੇ ਜਦ ਤੱਕ ਪਿੰਜਰਾ ਨਹੀਂ ਟੁੱਟਦਾ, ਉਹ ਜਾਂ ਤਾਂ ਉਹ ਬੰਦਾ ਮਰ ਜੂਗਾ ਤੇ ਜਾਂ ਪਿੰਜਰਾ ਤੋੜ ਦੂਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀਆਂ ਹਮਖਿਆਲੀ ਜਥੇਬੰਦੀਆਂ ਦਲ ਖਾਲਸਾ ਤੇ ਭਾਈ ਜਸਬੀਰ ਸਿੰਘ ਪੰਥਕ ਦਲ ਰੋਡੇ ਸਾਹਿਬ ਦਾ ਤੇ ਨਾਲ ਬਠਿੰਡਾ ਸਾਹਿਬ, ਜਿੰਨੀਆਂ ਵੀ ਸਾਡੀਆਂ ਹਮ ਖਿਆਲੀ ਜਥੇਬੰਦੀਆਂ ਏ, ਗੁਰੂ ਨਾਨਕ ਲੇਵਾ ਸੰਗਤ ਹੈ, ਉਹ ਪਿੰਜਰਾ ਤੋੜਨ ਦਾ ਯਤਨ ਕਰੂਗੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਕੌਮ ਹੈ, ਕਿੰਨਾ ਕੁ ਗੁਲਾਮ ਰਹਿ ਸਕਦੀ ਹੈ? ਜਿਹੜੇ ਨੌ ਸੌ ਸਾਲ ਗੁਲਾਮ ਰਹੇ ਆ, ਉਹਨਾਂ ਨੇ ਅੱਜ ਸਾਡੇ ਤੇ ਭਾਜੀਆਂ ਚਾੜੀਆਂ ਐ। ਅਸੀਂ ਤਿਰਾਸੀ ਪਰਸੈਂਟ ਕੁਰਬਾਨੀਆਂ ਦੇ ਕੇ ਵੀ ਅੱਜ ਗੁਲਾਮੀ ਦਾ ਅਹਿਸਾਸ ਕਰਦੇ ਆ। ਸੋ ਮੈਂ ਇੱਥੇ ਅੱਜ ਅੱਜ ਜਿਹੜਾ ਗੁਰਦਾਸਪੁਰ ਦੀ ਧਰਤੀ ਤੇ ਅਸੀਂ ਚੌਂਕ 'ਚ ਖੜੇ ਆ, ਸਾਨੂੰ ਜਿੱਥੇ ਸਾਡਾ ਮਿਥਿਆ ਨਿਸ਼ਾਨਾ ਹੈ, ਉੱਥੇ ਅੱਜ ਗਵਰਨਮੈਂਟ ਨੇ ਨਹੀਂ ਜਾਣ ਦਿੱਤਾ। ਸੋ ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ, ਭਗਵੰਤ ਮਾਨ, ਸਾਲ ਦੋ ਰਹਿ ਗਏ ਆ, ਦੋ ਸਾਲਾਂ ਦੇ ਵਿੱਚ ਤੂੰ ਕੀ ਕਰ ਸਕਦਾ ਹੈ? ਪੰਜਾਬ ਦੇ ਵਿੱਚ ਤੂੰ ਕਿਹਾ ਸੀ ਕਿ ਇਹਨਾਂ ਲੋਕਾਂ ਨੂੰ ਜਹਾਜ਼ ਤੇ ਬੈਠਿਆਂ ਨੂੰ, ਧਰਨਿਆਂ ਤੇ ਬੈਠੇ ਲੋਕ ਨਹੀਂ ਦਿਸਦੇ। ਅੱਜ ਤੈਨੂੰ ਜਗਜੀਤ ਸਿੰਘ ਡੱਲੇਵਾਲ ਦਿਸਦਾ ਹੈ? ਅੱਜ ਤੂੰ ਦੱਸੋ ਕਿਹੜਾ ਬੰਦਾ।